ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਤਾਬ twelve rules of life, ਭਾਵ ਜ਼ਿੰਦਗੀ ਦੇ ਬਾਰਾਂ ਨਿਯਮ, ਜੋ ਕਿ ਰਾਈਟਰ ਡਾਕਟਰ ਜਾਰਡਨ ਬੀ ਪੀਟਰਸਨ ਵੱਲੋਂ ਲਿਖੀ ਗਈ ਹੈ। ਰੂਲ ਪਹਿਲਾ, ਆਪਣੇ ਆਪ ਨੂੰ ਸਿੱਧਾ ਖੜਾ ਰੱਖੋ, ਕਮਰ ਤਾਣ ਕੇ। ਜਿਵੇਂ ਹੀ ਤੁਸੀਂ ਕਮਰ ਤਾਣ ਕੇ ਮੱਥਾ ਉੱਚਾ ਕਰਕੇ ਖੜੇ ਹੋ ਜਾਂਦੇ ਹੋ, ਤੁਹਾਡਾ ਸਰੀਰ ਸਿਰਫ ਇੱਕ ਪੋਜ ਵਿੱਚ ਨਹੀਂ ਆਉਂਦਾ, ਤੁਹਾਡੀ ਸੋਚ, ਤੁਹਾਡਾ ਆਤਮ ਵਿਸ਼ਵਾਸ ਅਤੇ ਜੀਵਨ ਨੂੰ ਦੇਖਣ ਦਾ ਤਰੀਕਾ ਬਦਲ ਜਾਂਦਾ ਹੈ। ਡਾਕਟਰ ਪੀਟਰਸਨ ਇਸ ਰੂਲ ਦੀ ਸ਼ੁਰੂਆਤ ਵਿੱਚ ਲਾਬਸਟਰ ਦੀ ਮਿਸਾਲ ਦਿੰਦੇ ਹਨ। ਲਾਬਸਟਰ ਇੱਕ ਮਾਦਾ ਜਲਜੀਵ ਜਾਨਵਰ ਹੁੰਦਾ ਹੈ। ਉਹ ਜਦੋਂ ਕਿਸੇ ਹੋਰ ਲਾਬਸਟਰ ਨਾਲ ਲੜਦਾ ਹੈ ਅਤੇ ਜਿੱਤ ਜਾਂਦਾ ਹੈ ਤਾਂ ਉਹ ਸਿੱਧਾ ਹੋ ਜਾਂਦਾ ਹੈ। ਉਸ ਦਾ ਹਾਰਮੋਨ ਲੈਵਲ ਵੱਧ ਜਾਂਦਾ ਹੈ ਅਤੇ ਉਹ ਹੋਰ ਲਾਬਸਟਰਾਂ ਤੇ ਭਾਰੀ ਪੈ ਜਾਂਦਾ ਹੈ। ਜੇਕਰ ਉਹ ਹਾਰ ਜਾਂਦਾ ਹੈ ਤਾਂ ਉਹ ਥੱਲੇ ਨੂੰ ਜਾਂਦਾ ਹੈ, ਡਰਪੋਕ, ਨਿਮਾਣਾ ਤੇ ਦੱਬਿਆ ਜਿਹਾ। ਇਸ ਤਰ੍ਹਾਂ ਮਨੁੱਖੀ ਜੀਵਨ ਵਿੱਚ ਵੀ ਜੇਕਰ ਅਸੀਂ ਖੁਦ ਨੂੰ ਦਬਾ ਕੇ ਰੱਖਦੇ ਹਾਂ, ਨਿਰਾਸ਼ਾ, ਡਰ ਜਾਂ ਅਸੁਰੱਖਿਅਤ ਵਾਲੀ ਭਾਸ਼ਾ ਨਾਲ ਜਿਉਂਦੇ ਹਾਂ, ਤਾਂ ਦੁਨੀਆ ਵੀ ਸਾਡੇ ਨਾਲ ਉਸੇ ਤਰ੍ਹਾਂ ਹੀ ਵਿਹਾਰ ਕਰਦੀ ਹੈ। ਜਦੋਂ ਤੁਸੀਂ ਆਤਮ ਵਿਸ਼ਵਾਸ ਵਾਲੀ ਸਰੀਰਕ ਭਾਸ਼ਾ ਅਪਣਾਉਂਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਸੈਰੋਟੋਨਿਨ ਅਤੇ ਡੋਪਾਮਾਈਨ ਵਰਗੇ ਖੁਸ਼ੀ ਦੇ ਰਸਾਇਣ ਵੱਧਦੇ ਹਨ। ਇਹ ਤੁਹਾਨੂੰ ਹੌਸਲੇ, ਸੁੱਖ ਅਤੇ ਆਤਮ ਸੰਤੁਸ਼ਟੀ ਵਾਲਾ ਅਹਿਸਾਸ ਦਿੰਦੇ ਹਨ। ਕਦੇ ਵੀ ਝੁਕ ਕੇ ਨਾ ਚੱਲੋ, ਭਾਵੇਂ ਅੰਦਰੋਂ ਤੁਸੀਂ ਟੁੱਟੇ ਹੋਏ ਹੋਵੋ। ਹਰ ਸਵੇਰ ਇਸ ਤਰ੍ਹਾਂ ਬੈੱਡ ਤੋਂ ਉੱਠੋ ਜਿਵੇਂ ਤੁਸੀਂ ਕਿਸੇ ਮੁਹਿੰਮ ਤੇ ਜਾ ਰਹੇ ਹੋਵੋ। ਲੋਕ ਤੁਹਾਨੂੰ ਉਦੋਂ ਹੀ ਗੰਭੀਰਤਾ ਨਾਲ ਲੈਣਗੇ ਜਦੋਂ ਤੁਸੀਂ ਖੁਦ ਨੂੰ ਗੰਭੀਰਤਾ ਨਾਲ ਦੇਖੋਗੇ। ਰੂਲ ਦੂਸਰਾ, ਆਪਣੇ ਆਪ ਦੀ ਉਸ ਇਨਸਾਨ ਨਾਲ ਤੁਲਨਾ ਨਾ ਕਰੋ ਜੋ ਤੁਸੀਂ ਕੱਲ੍ਹ ਸੀ, ਨਾ ਹੀ ਆਪਣੇ ਆਪ ਦੀ ਕਿਸੇ ਹੋਰ ਨਾਲ ਤੁਲਨਾ ਕਰੋ। ਇਹ ਨਿਯਮ ਅੱਜ ਦੀ ਸੋਸ਼ਲ ਮੀਡੀਆ ਵਾਲੀ ਦੁਨੀਆ ਲਈ ਬਹੁਤ ਜ਼ਰੂਰੀ ਹੈ। ਅਸੀਂ ਹਰ ਪਾਸੇ ਲੋਕਾਂ ਦੀ ਚਮਕਦਾਰ ਜ਼ਿੰਦਗੀ ਦੇਖਦੇ ਹਾਂ, ਕਿਸੇ ਦੀ ਨਵੀਂ ਕਾਰ, ਕਿਸੇ ਦੀ ਨਵੀਂ ਨੌਕਰੀ, ਕਿਸੇ ਦਾ ਤਕੜਾ ਤੇ ਸ਼ੋਸ਼ੇਬਾਜ਼ੀ ਭਰਿਆ ਵਿਆਹ। ਇਹਨਾਂ ਨੂੰ ਵੇਖ ਕੇ ਅਸੀਂ ਆਪਣੇ ਆਪ ਨੂੰ ਨਿਕੰਮਾ, ਪਿੱਛੇ ਛੱਡਿਆ ਹੋਇਆ ਅਤੇ ਅਸਫਲ ਮਹਿਸੂਸ ਕਰਦੇ ਹਾਂ। ਇਹ ਤਰਕ ਹੀ ਗਲਤ ਹੈ। ਅਸਲ ਮੁੱਦਾ ਕੀ ਹੈ? ਤੁਸੀਂ ਕਿਸੇ ਹੋਰ ਦੇ ਰਾਹ ਤੇ ਨਹੀਂ ਹੋ। ਤੁਹਾਡਾ ਰਸਤਾ ਵੱਖਰਾ ਹੈ, ਤੁਹਾਡੀਆਂ ਲੋੜਾਂ, ਸਮੱਸਿਆਵਾਂ ਅਤੇ ਟੀਚੇ ਵੱਖਰੇ ਹਨ। ਤੁਸੀਂ ਜੇ ਆਪਣੇ ਆਪ ਨੂੰ ਕਿਸੇ ਹੋਰ ਦੇ ਪੈਮਾਨੇ ਤੇ ਮਾਪੋ, ਜਾਂ ਤਾਂ ਤੁਸੀਂ ਨਿਰਾਸ਼ ਹੋਵੋਗੇ ਜਾਂ ਤੁਹਾਡੇ ਅੰਦਰ ਹੰਕਾਰ ਭਰ ਜਾਵੇਗਾ। ਇਸ ਤਰ੍ਹਾਂ ਦੋਵੇਂ ਗੱਲਾਂ ਤੁਹਾਡੇ ਲਈ ਨੁਕਸਾਨਦੇਹ ਹੁੰਦੀਆਂ ਹਨ। ਅਸਲ ਵਿੱਚ ਤੁਹਾਡਾ ਟਾਕਰਾ ਖੁਦ ਨਾਲ ਹੈ। ਕੀ ਤੁਸੀਂ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਬਿਹਤਰ ਸੋਚਦੇ ਹੋ? ਕੀ ਤੁਸੀਂ ਆਪਣੀ ਆਦਤਾਂ 'ਚ ਥੋੜ੍ਹਾ ਜਿਹਾ ਬਦਲਾਅ ਮਹਿਸੂਸ ਕਰ ਰਹੇ ਹੋ? ਜੇਕਰ ਹਾਂ, ਤਾਂ ਤੁਸੀਂ ਜਿੱਤ ਰਹੇ ਹੋ। ਤੁਸੀਂ ਹਰ ਦਿਨ ਇੱਕ ਇੰਚ ਬਿਹਤਰ ਬਣ ਸਕਦੇ ਹੋ ਅਤੇ ਜੇ ਇਹ ਸਫ਼ਰ ਚੱਲਦਾ ਰਿਹਾ ਤਾਂ ਸਾਲਾਂ ਵਿੱਚ ਤੁਹਾਡਾ ਬਦਲਾਅ ਬੇਮਿਸਾਲ ਹੋਵੇਗਾ। ਹਰ ਰੋਜ਼ ਸ਼ਾਮ ਨੂੰ ਸੋਚੋ, ਮੈਂ ਅੱਜ ਕਿੱਥੇ ਬਿਹਤਰ ਰਿਹਾ, ਕਿੱਥੇ ਨਹੀਂ। ਆਪਣੇ ਲਈ ਛੋਟੇ ਟੀਚੇ ਬਣਾਓ, ਨਾ ਕਿ ਕਿਸੇ ਹੋਰ ਦੇ ਅੰਕੜੇ ਨਾਪੋ। ਦੂਜੇ ਦੀ ਕਾਮਯਾਬੀ ਨੂੰ ਪ੍ਰੇਰਨਾ ਵਜੋਂ ਲਵੋ, ਨਾ ਕਿ ਆਪਣੀ ਨਾਕਾਮੀ ਦੀ ਪੁਸ਼ਟੀ ਵਜੋਂ। ਲੇਖਕ ਦੇ ਸੁਝਾਅ ਹਨ, ਆਪਣੇ ਮਨ ਨੂੰ ਇੰਨਾ ਮਿਹਨਤੀ ਅਤੇ ਅੰਤਰਦਰਸ਼ੀ ਬਣਾ ਲਵੋ ਕਿ ਤੁਸੀਂ ਦਿਨ ਪ੍ਰਤੀ ਦਿਨ ਆਪਣੇ ਆਪ ਨੂੰ ਹੀ ਹਰਾ ਦਿਓ। ਜੇ ਤੁਹਾਨੂੰ ਕਿਸੇ ਨਾਲ ਤੇ ਤੁਹਾਨੂੰ ਕਿਸੇ ਨਾਲ ਮੁਕਾਬਲਾ ਕਰਨ ਦੀ ਲੋੜ ਹੀ ਨਾ ਮਹਿਸੂਸ ਹੋਵੇ। ਅਸੀਂ ਜੋ ਵੀ ਹਾਂ, ਜਿੱਥੇ ਵੀ ਹਾਂ, ਉਹ ਕਾਫੀ ਹਾਂ। ਰੂਲ ਤੀਸਰਾ, ਆਪਣੇ ਬੱਚਿਆਂ ਨੂੰ ਉਹ ਕੰਮ ਨਾ ਕਰਨ ਦਿਓ ਜੋ ਤੁਹਾਨੂੰ ਉਹਨਾਂ ਤੋਂ ਨਫ਼ਰਤ ਕਰਵਾ ਦੇਵੇ। ਇਹ ਨਿਯਮ ਡਾਕਟਰ ਜਾਰਡਨ ਪੀਟਰਸਨ ਦੇ ਅਨੁਭਵਾਂ ਤੋਂ ਆਇਆ ਹੈ, ਜੋ ਕਿ ਇੱਕ ਪਿਤਾ, ਕਲੀਨਿਕਲ ਮਨੋਵਿਗਿਆਨੀ ਅਤੇ ਪ੍ਰੋਫੈਸਰ ਦੇ ਤੌਰ 'ਤੇ ਦੇਖਦੇ ਹਨ। ਉਹ ਕਹਿੰਦੇ ਹਨ ਕਿ ਬਹੁਤ ਵਾਰੀ ਮਾਪੇ ਆਪਣੇ ਬੱਚਿਆਂ ਦੀਆਂ ਗਲਤੀਆਂ ਨੂੰ ਬਚਪਨਾ ਆਖ ਕੇ ਅਣਦੇਖਾ ਕਰ ਦਿੰਦੇ ਹਨ, ਪਰ ਇਹ ਛੋਟੀਆਂ ਗਲਤੀਆਂ ਜੇ ਸਮੇਂ 'ਤੇ ਨਾ ਸੰਭਾਲੀਆਂ ਜਾਣ ਤਾਂ ਅੱਗੇ ਚੱਲ ਕੇ ਉਹਨਾਂ ਦੀ ਸ਼ਖਸੀਅਤ, ਨੈਤਿਕਤਾ ਅਤੇ ਸੰਬੰਧਾਂ ਨੂੰ ਖਤਰੇ 'ਚ ਪਾ ਸਕਦੀਆਂ ਹਨ। ਬੱਚੇ ਜਨਮ ਤੋਂ ਹੀ ਭਲੇ ਨਹੀਂ ਹੁੰਦੇ, ਉਹ ਸਿੱਖਦੇ ਹਨ। ਆਦਰ, ਹਮਦਰਦੀ, ਧੀਰਜ, ਸਹਿਣਸ਼ੀਲਤਾ। ਜੇਕਰ ਮਾਪੇ ਇਹ ਸਭ ਚੀਜ਼ਾਂ ਉਹਨਾਂ ਨੂੰ ਨਹੀਂ ਸਿਖਾਉਂਦੇ ਤਾਂ ਸਮਾਜ ਸਿਖਾਏਗਾ। ਰੂਲ ਚੌਥਾ, ਆਪਣੇ ਲਈ ਚੰਗਾ ਚਾਹੁਣ ਵਾਲੇ ਲੋਕਾਂ ਨਾਲ ਦੋਸਤੀ ਕਰੋ। ਅਸੀਂ ਜਿਸ ਸੰਗਤ ਵਿੱਚ ਰਹਿੰਦੇ ਹਾਂ, ਉਹ ਸਾਡੀ ਸੋਚ, ਆਦਤਾਂ ਅਤੇ ਭਵਿੱਖ ਨੂੰ ਸ਼ਕਲ ਦਿੰਦੀ ਹੈ। ਸਾਡਾ ਜੀਵਨ ਉਹਨਾਂ ਲੋਕਾਂ ਦਾ ਪ੍ਰਤੀਬਿੰਬ ਹੈ ਜੋ ਸਾਡੇ ਸਭ ਤੋਂ ਨੇੜੇ ਹਨ। ਜੇਕਰ ਤੁਹਾਡੇ ਆਲੇ ਦੁਆਲੇ ਐਸੇ ਲੋਕ ਹਨ ਜੋ ਤੁਹਾਨੂੰ ਜ਼ਿੰਦਗੀ 'ਚ ਅੱਗੇ ਵਧਣ ਤੋਂ ਰੋਕਦੇ ਹਨ, ਤੁਹਾਡੀ ਮਿਹਨਤ ਦਾ ਮਜ਼ਾਕ ਉਡਾਉਂਦੇ ਹਨ ਜਾਂ ਤੁਹਾਨੂੰ ਅੱਗੇ ਵਧਣ ਦਾ ਹੌਸਲਾ ਨਹੀਂ ਦਿੰਦੇ, ਤਾਂ ਉਹ ਤੁਹਾਡੇ ਦੋਸਤ ਨਹੀਂ, ਰੁਕਾਵਟ ਹਨ। ਅਸਲ ਦੋਸਤ ਉਹ ਹੁੰਦਾ ਹੈ ਜੋ ਤੁਹਾਡੀ ਮਿਹਨਤ ਦੀ ਕਦਰ ਕਰੇ, ਜਦੋਂ ਤੁਸੀਂ ਥੱਕੇ ਹੋਵੋ ਤੁਹਾਨੂੰ ਹਿੰਮਤ ਦੇਵੇ, ਜਦੋਂ ਤੁਸੀਂ ਗਲਤ ਰਾਹ ਚੁਣੋ ਠੀਕ ਰਸਤਾ ਦਿਖਾਏ, ਤੁਹਾਡੀਆਂ ਉਚਾਈਆਂ ਤੋਂ ਜਲਨ ਨਾ ਰੱਖੇ ਬਲਕਿ ਸ਼ਾਬਾਸ਼ੀ ਦੇਵੇ। ਪਰ ਦੁੱਖ ਦੀ ਗੱਲ ਇਹ ਹੈ ਕਿ ਬਹੁਤ ਵਾਰੀ ਅਸੀਂ ਅਜਿਹੇ ਦੋਸਤ ਨਾਲ ਦੋਸਤਾਂ ਨਾਲ ਜੁੜ ਜਾਂਦੇ ਹਾਂ ਜੋ ਸਾਡੀ ਖੁਸ਼ੀ ਨਹੀਂ ਚਾਹੁੰਦੇ। ਨੁਕਸਾਨਦੇਹ ਦੋਸਤੀ ਕਿਵੇਂ ਪਹਿਚਾਣੀਏ? ਉਹ ਸਦਾ ਤੁਹਾਨੂੰ ਘਟੀਆ ਮਹਿਸੂਸ ਕਰਾਉਣਗੇ। ਉਹ ਤੁਹਾਡੀਆਂ ਸਫਲਤਾਵਾਂ ਨੂੰ ਟੱਚ ਕਰਕੇ ਜਾਣਨਗੇ। ਉਹ ਤੁਹਾਡੇ ਅੰਦਰ ਨਾਮੁਮਕਿਨ ਵਾਲੀ ਸੋਚ ਭਰਦੇ ਹਨ। ਜਦੋਂ ਤੁਸੀਂ ਵਧਣਾ ਚਾਹੁੰਦੇ ਹੋ, ਉਹ ਤੁਹਾਨੂੰ ਦੱਸਦੇ ਹਨ, ਇੰਨੀ ਮਿਹਨਤ ਨਾ ਕਰ, ਰਿਲੈਕਸ ਰਹਿ। ਜਦੋਂ ਤੁਸੀਂ ਚੰਗੀਆਂ ਆਦਤਾਂ ਅਪਣਾਉਂਦੇ ਹੋ, ਉਹ ਕਹਿੰਦੇ ਹਨ, ਚੱਲ ਛੱਡ, ਪਹਿਲਾਂ ਜਿਵੇਂ ਹੀ ਰਹਿ। ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਪਰਖੋ ਕਿ ਉਹ ਤੁਹਾਡੀ ਸੋਚ, ਜੋ ਕਿ ਚੰਗੀ ਹੈ, ਨੂੰ ਉਤਸ਼ਾਹਿਤ ਕਰਦੇ ਹਨ ਜਾਂ ਰੋਕਦੇ ਹਨ। ਤੁਹਾਡਾ ਭਵਿੱਖ ਤੁਹਾਡੇ ਮਾਸੂਮ ਜਜ਼ਬਾਤਾਂ ਤੋਂ ਵੱਧ ਹੈ। ਤੁਸੀਂ ਜਿੱਥੇ ਪੌਦਾ ਲਗਾਓ, ਉੱਥੇ ਮਿੱਟੀ ਉਤਸ਼ਾਹ ਦੀ ਹੋਣੀ ਚਾਹੀਦੀ ਹੈ। ਜੇ ਸੰਗਤ ਵਿੱਚ ਵਿਸ਼ਵਾਸ, ਹੌਸਲਾ, ਨਿਰਭਰਤਾ ਨਹੀਂ ਤਾਂ ਤੁਸੀਂ ਕਦੇ ਉੱਗ ਨਹੀਂ ਸਕਦੇ। ਰੂਲ ਪੰਜਵਾਂ, ਆਪਣੇ ਬੱਚਿਆਂ ਨੂੰ ਹੋਰ ਲੋਕਾਂ ਲਈ ਪਸੰਦਯੋਗ ਬਣਾਓ। ਇਹ ਨਿਯਮ ਸਿੱਧਾ ਮਾਪਿਆਂ ਅਤੇ ਉਹਨਾਂ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਉੱਤੇ ਉਂਗਲੀ ਰੱਖਦਾ ਹੈ। ਬੱਚਿਆਂ ਦੀ ਸ਼ਖਸੀਅਤ ਗਲਤ ਬਣ ਜਾਂਦੀ ਹੈ ਜਦੋਂ ਮਾਪੇ ਸਹੀ ਗਲਤ ਦੀ ਸਮਝ ਨਾ ਦੇਣ, ਉਹਨਾਂ ਦੀਆਂ ਗਲਤ ਆਦਤਾਂ ਨੂੰ ਨਜ਼ਰਅੰਦਾਜ਼ ਕਰਨ। ਲੱਗਦਾ ਹੈ ਭਾਵੇਂ ਪਿਆਰ ਹੈ, ਪਰ ਅਸਲ ਵਿੱਚ ਇਹ ਭਵਿੱਖ ਦੀ ਤਬਾਹੀ ਹੈ। ਗਲਤ ਵਿਹਾਰ ਨੂੰ ਤੁਰੰਤ ਸੰਭਾਲੋ। ਜਦੋਂ ਬੱਚਾ ਦੂਜਿਆਂ ਦੀ ਗੱਲ ਨਾ ਸੁਣੇ, ਮਾਰ ਪਿੱਟ ਕਰੇ, ਝੂਠ ਬੋਲਣ ਵਿੱਚ ਮਾਹਰ ਹੋ ਜਾਵੇ, ਜ਼ਿੰਮੇਵਾਰੀਆਂ ਤੋਂ ਭੱਜੇ, ਤਾਂ ਉਹ ਅਣਸੁਲਝੇ ਮਨੁੱਖ ਬਣਦਾ ਜਾਵੇਗਾ, ਜੋ ਅੱਗੇ ਚੱਲ ਕੇ ਆਪਣੇ ਆਪ ਨੂੰ, ਸਮਾਜ ਨੂੰ ਅਤੇ ਰਿਸ਼ਤਿਆਂ ਨੂੰ ਨੁਕਸਾਨ ਦੇਵੇਗਾ। ਮਾਪਿਆਂ ਲਈ ਸਭ ਤੋਂ ਵੱਡੀ ਗੱਲ ਹੁੰਦੀ ਹੈ ਆਪਣੇ ਬੱਚਿਆਂ ਨੂੰ ਪਿਆਰ ਕਰਨਾ। ਇਹ ਸਭ ਕਾਫੀ ਨਹੀਂ ਹੁੰਦਾ, ਉਹਨਾਂ ਨੂੰ ਸੰਘਰਸ਼, ਹੱਦਾਂ ਅਤੇ ਆਦਰ ਵੀ ਸਿਖਾਉਣਾ ਪੈਂਦਾ ਹੈ। ਜਦੋਂ ਮਾਪੇ ਇਹ ਸਭ ਚੀਜ਼ਾਂ ਸਿਖਾਉਂਦੇ ਹਨ, ਕੀ ਸਹੀ ਹੈ, ਕੀ ਗਲਤ ਹੈ, ਕੀ ਕਰਕੇ ਦੂਜੇ ਖੁਸ਼ ਹੁੰਦੇ ਹਨ, ਕੀ ਕਰਕੇ ਦੂਜੇ ਤੁਹਾਡੇ ਦੂਰ ਹੋ ਜਾਂਦੇ ਹਨ, ਤਾਂ ਉਹ ਬੱਚਾ ਅੱਗੇ ਚੱਲ ਕੇ ਇੱਕ ਅਜਿਹਾ ਵਿਅਕਤੀ ਬਣਦਾ ਹੈ ਜੋ ਸਮਾਜ ਵਿੱਚ ਸਫਲ ਅਤੇ ਆਦਰਯੋਗ ਹੁੰਦਾ ਹੈ। ਰੂਲ ਛੇਵਾਂ, ਦੁਨੀਆ ਦੀ ਆਲੋਚਨਾ ਕਰਨ ਤੋਂ ਪਹਿਲਾਂ ਆਪਣਾ ਘਰ ਠੀਕ ਕਰੋ। ਜਦੋਂ ਅਸੀਂ ਦੁਨੀਆ ਵੱਲ ਵੇਖਦੇ ਹਾਂ, ਸਾਨੂੰ ਹਰ ਪਾਸੇ ਅਨਿਆਏ, ਬੇਇਨਸਾਫੀ, ਦੁੱਖ, ਹਿੰਸਾ ਦਿਖਾਈ ਦਿੰਦੀ ਹੈ। ਇਸ ਕਰਕੇ ਬਹੁਤ ਲੋਕ ਗੁੱਸੇ, ਤਿੜਕ ਅਤੇ ਨਫ਼ਰਤ ਨਾਲ ਭਰ ਜਾਂਦੇ ਹਨ। ਉਹ ਕਹਿੰਦੇ ਹਨ, ਦੁਨੀਆ ਹੀ ਗਲਤ ਹੈ, ਸਾਨੂੰ ਸਿਸਟਮ ਨੇ ਹੀ ਮਾਰਿਆ ਹੈ। ਸਵਾਲ ਇਹ ਨਹੀਂ ਕਿ ਦੁਨੀਆ ਕਿੰਨੀ ਗਲਤ ਹੈ, ਸਵਾਲ ਇਹ ਹੈ ਕਿ ਤੁਸੀਂ ਖੁਦ ਅੰਦਰੋਂ ਕਿੰਨੇ ਠੀਕ ਹੋ। ਬਾਹਰੀ ਦੁਨੀਆ ਦੇ ਨਾਲ ਨਹੀਂ, ਆਪਣੇ ਘਰ ਨਾਲ ਸ਼ੁਰੂ ਕਰੋ। ਘਰ ਇੱਥੇ ਸਿਰਫ ਇਮਾਰਤ ਨਹੀਂ, ਤੁਹਾਡੀ ਜ਼ਿੰਦਗੀ, ਤੁਹਾਡੀ ਆਤਮਾ, ਤੁਹਾਡੀ ਸੋਚ ਅਤੇ ਤੁਹਾਡੀਆਂ ਜ਼ਿੰਮੇਵਾਰੀਆਂ ਹਨ। ਖੁਦ ਨੂੰ ਸਵਾਲ ਕਰੋ, ਤੁਸੀਂ ਕਿੰਨੀ ਵਾਰੀ ਆਪਣੀਆਂ ਗਲਤੀਆਂ ਮੰਨਦੇ ਹੋ? ਤੁਸੀਂ ਆਪਣੇ ਘਰ ਦੇ ਅੰਦਰ ਕਿੰਨੀ ਇਮਾਨਦਾਰੀ, ਸਫਾਈ ਅਤੇ ਆਦਰਤਾ ਰੱਖਦੇ ਹੋ? ਜੇ ਤੁਸੀਂ ਆਪਣਾ ਘਰ, ਆਪਣੇ ਰਿਸ਼ਤੇ, ਆਪਣੀ ਆਮਦਨ, ਆਪਣੀਆਂ ਆਦਤਾਂ, ਆਪਣੀ ਨੈਤਿਕਤਾ ਸੰਭਾਲ ਨਹੀਂ ਸਕਦੇ, ਤਾਂ ਤੁਹਾਨੂੰ ਦੁਨੀਆ ਨੂੰ ਸਿਖਾਉਣ ਦਾ ਕੋਈ ਹੱਕ ਨਹੀਂ। ਆਪਣੇ ਘਰ ਘਰ ਦੀ ਹਾਲਤ ਵੇਖੋ, ਰਿਸ਼ਤੇ, ਵਾਤਾਵਰਨ, ਵਿਚਾਰ, ਕੀ ਇਹ ਤੁਹਾਡੀ ਆਤਮ ਸ਼ਾਂਤੀ ਨੂੰ ਵਧਾ ਰਹੇ ਹਨ? ਜਿੱਥੇ ਤੁਸੀਂ ਕਮਜ਼ੋਰ ਹੋ, ਉੱਥੇ ਸਵਾਲ ਨਾ ਉਠਾਓ, ਪਹਿਲਾਂ ਉਹ ਸਭ ਠੀਕ ਕਰੋ। ਹੰਕਾਰ ਨੂੰ ਤਿਆਗੋ। ਬਹੁਤ ਵਾਰੀ ਅਸੀਂ ਆਪਣੀਆਂ ਨਾਕਾਮੀਆਂ ਦੀ ਜ਼ਿੰਮੇਵਾਰੀ ਨਹੀਂ ਲੈਂਦੇ ਅਤੇ ਅਸੀਂ ਦੂਜਿਆਂ ਨੂੰ ਦੋਸ਼ੀ ਠਹਿਰਾ ਕੇ ਆਪਣੇ ਦਿਲ ਨੂੰ ਰਾਹਤ ਦੇ ਦਿੰਦੇ ਹਾਂ। ਪਰ ਇਹ ਆਤਮ ਵਿਕਾਸ ਦਾ ਰਸਤਾ ਨਹੀਂ, ਇਹ ਆਤਮ ਵਿਨਾਸ਼ ਦਾ ਰਸਤਾ ਹੈ। ਸਭ ਤੋਂ ਅਸਲ ਇਨਕਲਾਬ ਆਪਣੀ ਜ਼ਿੰਦਗੀ ਨੂੰ ਠੀਕ ਕਰਨਾ ਹੈ। ਜਦੋਂ ਤੁਹਾਡੇ ਅੰਦਰਲੇ ਤੂਫਾਨ ਸ਼ਾਂਤ ਹੋ ਜਾਣ, ਉਦੋਂ ਹੀ ਤੁਸੀਂ ਦੁਨੀਆ ਵਿੱਚ ਸ਼ਾਂਤੀ ਦੀ ਭੂਮਿਕਾ ਨਿਭਾ ਸਕਦੇ ਹੋ। ਰੂਲ ਸੱਤਵਾਂ, ਅਰਥਪੂਰਕ ਜੀਵਨ ਦੀ ਪਾਲਣਾ ਕਰੋ, ਨਾ ਕਿ ਆਸਾਨ ਰਸਤੇ 'ਤੇ ਚੱਲੋ। ਅਸੀਂ ਹਰ ਰੋਜ਼ ਫੈਸਲੇ ਕਰਦੇ ਹਾਂ। ਇੱਕ ਰਾਹ ਆਸਾਨ ਹੋ ਸਕਦਾ ਹੈ ਜੋ ਤੁਰੰਤ ਲਾਭ, ਘੱਟ ਮਿਹਨਤ ਅਤੇ ਘੱਟ ਚਿੰਤਾ ਵਾਲਾ ਹੋਵੇ, ਪਰ ਦੂਜਾ ਰਾਹ ਔਖਾ ਹੁੰਦਾ ਹੈ ਜੋ ਕਿ ਲੰਬੇ ਸਮੇਂ ਦੀ ਸੋਚ, ਕਠਿਨ ਮਿਹਨਤ ਅਤੇ ਉੱਚੇ ਆਦਰਸ਼ ਵਾਲਾ ਹੁੰਦਾ ਹੈ। ਤੁਸੀਂ ਹਮੇਸ਼ਾ ਦੋ ਰਸਤਿਆਂ ਵਿੱਚੋਂ ਚੁਣਨਾ ਹੁੰਦਾ ਹੈ, ਸੌਖਾ ਜਾਂ ਸਾਰਥਕ ਰਸਤਾ। ਤੁਰੰਤ ਲਾਭ, ਇਹ ਉਹ ਰਾਹ ਹੁੰਦਾ ਹੈ ਜੋ ਮੌਜ ਮਸਤੀ ਦੀ ਗੱਲ ਕਰਦਾ ਹੈ, ਅੱਜ ਦੇ ਸੁੱਖ ਵਾਸਤੇ ਕੱਲ੍ਹ ਦੀ ਤਬਾਹੀ ਮੰਨ ਲੈਂਦਾ ਹੈ, ਤੁਰੰਤ ਨਤੀਜੇ ਚਾਹੁੰਦਾ ਹੈ, ਸੰਘਰਸ਼ ਤੋਂ ਭੱਜਦਾ ਹੈ। ਜਿਵੇਂ ਠੰਡੇ ਦਿਨ ਸਵੇਰੇ ਉੱਠਣ ਦੀ ਥਾਂ ਅਲਾਰਮ ਬੰਦ ਕਰ ਦੇਣਾ, ਸਿਹਤ ਸੰਭਾਲਣ ਦੀ ਥਾਂ ਫਾਸਟ ਫੂਡ ਖਾ ਲੈਣਾ, ਠੀਕ ਬੋਲਣ ਦੀ ਥਾਂ ਝੂਠ ਬੋਲਣਾ, ਦੂਜਿਆਂ ਨੂੰ ਦੋਸ਼ ਦੇਣਾ, ਇਹ ਸਭ ਸੌਖੇ ਰਸਤੇ ਹੁੰਦੇ ਹਨ। ਅਰਥਪੂਰਕ ਜੀਵਨ ਦੀ ਰਾਹ ਮੁਸ਼ਕਲ ਹੁੰਦੀ ਹੈ, ਪਰ ਠੋਸ ਹੁੰਦੀ ਹੈ।
ਇਹ ਰਾਹ ਇਮਾਨਦਾਰੀ ਮੰਗਦਾ ਹੈ, ਪਰ ਇਹ ਰਾਹ ਸਾਨੂੰ ਲੰਬੀ ਜ਼ਿੰਦਗੀ ਲਈ ਖੁਸ਼ੀ ਦਿੰਦਾ ਹੈ। ਸੱਚ ਦੇ ਰਾਹ 'ਤੇ ਚੱਲਣ ਲਈ ਹੌਸਲਾ ਚਾਹੀਦਾ ਹੈ। ਹਰ ਫੈਸਲੇ 'ਚ ਪੁੱਛੋ ਕਿ ਇਹ ਸਿਰਫ ਤੁਰੰਤ ਸੁੱਖ ਦਿੰਦਾ ਹੈ ਜਾਂ ਲੰਬੇ ਸਮੇਂ ਦੀ ਖੁਸ਼ੀ ਵਾਸਤੇ ਹੈ। ਆਪਣੇ ਕੰਮ, ਰਿਸ਼ਤੇ, ਆਦਤਾਂ ਨੂੰ ਵੇਖੋ ਕਿ ਇਹ ਤੁਹਾਡੇ ਉਦੇਸ਼ ਨਾਲ ਮਿਲਦੇ ਹਨ। ਤਕਲੀਫ ਨੂੰ ਸਜ਼ਾ ਨਾ ਸਮਝੋ, ਇਸ ਨੂੰ ਇਨਾਮ ਸਮਝੋ। ਰੂਲ ਅੱਠਵਾਂ, ਸੱਚ ਬੋਲੋ ਜਾਂ ਘੱਟੋ ਘੱਟ ਝੂਠ ਨਾ ਬੋਲੋ। ਝੂਠ ਬੋਲਣਾ ਆਸਾਨ ਹੁੰਦਾ ਹੈ, ਪਰ ਖਤਰਨਾਕ ਵੀ। ਅਸੀਂ ਹਰ ਰੋਜ਼ ਛੋਟੇ-ਛੋਟੇ ਝੂਠ ਬੋਲ ਕੇ ਆਪਣੇ ਆਪ ਨੂੰ ਰਾਹਤ ਦਿੰਦੇ ਹਾਂ, ਕਦੇ ਦੂਜਿਆਂ ਨੂੰ ਖੁਸ਼ ਕਰਨ ਲਈ, ਕਦੇ ਜ਼ਿੰਮੇਵਾਰੀ ਤੋਂ ਬਚਣ ਲਈ, ਕਦੇ ਆਪਣੀ ਨਾਕਾਮੀ ਨੂੰ ਢੱਕਣ ਲਈ। ਝੂਠ ਤੁਹਾਡੀ ਜ਼ਿੰਦਗੀ ਨੂੰ ਆਲਸੀ, ਭਟਕੀ ਹੋਈ ਤੇ ਅਸਲੀਅਤ ਤੋਂ ਦੂਰ ਕਰ ਦਿੰਦਾ ਹੈ ਅਤੇ ਹੌਲੀ-ਹੌਲੀ ਇਹ ਨਕਲੀ ਜ਼ਿੰਦਗੀ ਤੁਹਾਨੂੰ ਅੰਦਰੋਂ ਖਾ ਜਾਂਦੀ ਹੈ। ਸਿੱਧਾ ਝੂਠ ਜਿਵੇਂ ਗਲਤ ਬਿਆਨ ਦੇਣਾ, ਅੱਧਾ ਝੂਠ ਜਿਵੇਂ ਸੱਚ ਦੇ ਇੱਕ ਹਿੱਸੇ ਨੂੰ ਛੁਪਾ ਲੈਣਾ, ਧੋਖੇਬਾਜ਼ੀ ਜਿਵੇਂ ਕਿਸੇ ਹੋਰ ਨੂੰ ਗੁੰਮਰਾਹ ਕਰ ਦੇਣਾ। ਸੱਚ ਬੋਲਣਾ ਸਿਰਫ ਇਮਾਨਦਾਰੀ ਨਹੀਂ, ਇੱਕ ਆਤਮਿਕ ਸ਼ਕਤੀ ਹੁੰਦੀ ਹੈ। ਇਹ ਇੱਕ ਅੰਦਰੂਨੀ ਸਥਿਰਤਾ ਅਤੇ ਆਤਮਿਕ ਆਜ਼ਾਦੀ ਦੀ ਨਿਸ਼ਾਨੀ ਹੈ। ਜਦੋਂ ਤੁਸੀਂ ਸੱਚ ਬੋਲਦੇ ਹੋ, ਤੁਹਾਡਾ ਦਿਲ ਹੌਲਾ ਹੋ ਜਾਂਦਾ ਹੈ, ਤੁਹਾਡੀ ਆਵਾਜ਼ ਵਿੱਚ ਭਰੋਸਾ ਹੁੰਦਾ ਹੈ, ਤੁਸੀਂ ਲੋਕਾਂ ਨਾਲ ਪੱਕਾ ਨੈਤਿਕ ਜੁੜਾਅ ਬਣਾਉਂਦੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਮਕਸਦ ਦੇ ਨੇੜੇ ਪਹੁੰਚਦੇ ਹੋ। ਪਰ ਸੱਚ ਕਿਉਂ ਮੁਸ਼ਕਲ ਹੁੰਦਾ ਹੈ? ਕਈ ਵਾਰ ਸੱਚ ਕਹਿਣਾ ਲੋੜੀਂਦੇ ਨਤੀਜੇ ਨਹੀਂ ਦਿੰਦਾ। ਲੋਕ ਨਾਰਾਜ਼ ਹੋ ਸਕਦੇ ਹਨ, ਤੁਸੀਂ ਆਉਣ ਵਾਲੀ ਤਕਲੀਫ ਤੋਂ ਡਰਦੇ ਹੋ, ਪਰ ਇਹ ਸਾਰੀਆਂ ਚੁਣੌਤੀਆਂ ਸੱਚ ਦੀ ਸ਼ਕਤੀ ਦੇ ਸਾਹਮਣੇ ਛੋਟੀਆਂ ਪੈ ਜਾਂਦੀਆਂ ਹਨ। ਸੱਚੀ ਜ਼ਿੰਦਗੀ ਹਮੇਸ਼ਾ ਮੁਸ਼ਕਲ ਹੁੰਦੀ ਹੈ, ਪਰ ਅਸਲ ਹੋਣ ਦਾ ਸੁੱਖ ਲਿਆਉਂਦੀ ਹੈ। ਰੂਲ ਨੌਵਾਂ, ਸਮਝੋ ਕਿ ਜਿਸ ਨੂੰ ਤੁਸੀਂ ਸੁਣ ਰਹੇ ਹੋ, ਉਹ ਤੁਹਾਨੂੰ ਕੁਝ ਨਵਾਂ ਸਿਖਾ ਸਕਦਾ ਹੈ। ਸਮਾਜ ਵਿੱਚ ਅਸੀਂ ਜ਼ਿਆਦਾਤਰ ਬੋਲਣ 'ਤੇ ਜ਼ੋਰ ਦਿੰਦੇ ਹਾਂ, ਪਰ ਸੁਣਨ 'ਤੇ ਨਹੀਂ। ਅਸਲ ਸਮਝ ਅਤੇ ਵਿਕਾਸ ਸੁਣਨ ਦੇ ਰਾਹੀਂ ਆਉਂਦੇ ਹਨ, ਨਾ ਕਿ ਸਿਰਫ ਬੋਲਣ ਨਾਲ। ਸੁਣਨਾ ਇੱਕ ਕਲਾ ਹੈ, ਸਿਰਫ ਕੰਨ ਖੋਲ੍ਹ ਲੈਣਾ ਸੁਣਨਾ ਨਹੀਂ ਹੁੰਦਾ। ਅਸਲ ਸੁਣਨ ਦਾ ਮਤਲਬ ਹੁੰਦਾ ਹੈ ਦਿਲੋਂ ਧਿਆਨ ਨਾਲ ਸੁਣਨਾ, ਦੂਜੇ ਦੀ ਗੱਲ ਨੂੰ ਆਪਣੀ ਸੋਚ ਤੋਂ ਉੱਚਾ ਰੱਖਣਾ, ਆਪਣੇ ਅੰਦਰ ਹੰਕਾਰ ਨੂੰ ਸਾਈਡ 'ਤੇ ਕਰਕੇ ਸਿੱਖਣ ਦਾ ਮਨ ਬਣਾਉਣਾ। ਜਦੋਂ ਤੁਸੀਂ ਸੁਣਦੇ ਹੋ ਤਾਂ ਦੂਜਾ ਵਿਅਕਤੀ ਮਾਣ ਮਹਿਸੂਸ ਕਰਦਾ ਹੈ, ਰਿਸ਼ਤੇ ਪੱਕੇ ਬਣਦੇ ਹਨ, ਤੁਸੀਂ ਆਪਣੇ ਮਗਰੂਰ ਮਨ ਨੂੰ ਨਰਮ ਕਰ ਲੈਂਦੇ ਹੋ। ਤੁਹਾਨੂੰ ਨਵੇਂ ਤਜਰਬੇ, ਨਵੀਆਂ ਸੋਚਾਂ ਅਤੇ ਨਵੇਂ ਦ੍ਰਿਸ਼ਟੀਕੋਣ ਮਿਲਦੇ ਹਨ। ਹਰ ਵਿਅਕਤੀ ਕੋਲ ਗਿਆਨ ਦਾ ਇੱਕ ਟੁਕੜਾ ਹੁੰਦਾ ਹੈ। ਕੋਈ ਵੀ ਇਨਸਾਨ, ਚਾਹੇ ਉਹ ਨੌਜਵਾਨ ਹੋਵੇ, ਅਨਪੜ੍ਹ ਹੋਵੇ ਜਾਂ ਤੁਹਾਡੇ ਨਾਲ ਅਸਹਿਮਤ ਹੋਵੇ, ਉਹ ਤੁਹਾਨੂੰ ਕੁਝ ਅਜਿਹਾ ਦੱਸ ਸਕਦਾ ਹੈ ਜੋ ਤੁਹਾਨੂੰ ਪਤਾ ਨਹੀਂ ਹੋਵੇਗਾ। ਅਸੀਂ ਅਕਸਰ ਸੋਚਦੇ ਹਾਂ ਕਿ ਮੈਨੂੰ ਤਾਂ ਸਭ ਕੁਝ ਪਤਾ ਹੈ। ਇਹ ਗਲਤਫਹਿਮੀ ਸਾਡੀ ਸਿੱਖਣ ਦੀ ਯਾਤਰਾ ਨੂੰ ਰੋਕ ਦਿੰਦੀ ਹੈ। ਸੋਚੋ, ਇੱਕ ਮਜ਼ਦੂਰ ਦੇ ਜੀਵਨ ਤੋਂ ਤੁਸੀਂ ਸਬਰ ਸਿੱਖ ਸਕਦੇ ਹੋ, ਇੱਕ ਬੱਚੇ ਦੇ ਨਜ਼ਰੀਏ ਤੋਂ ਤੁਸੀਂ ਮਾਸੂਮੀਅਤ ਵੇਖ ਸਕਦੇ ਹੋ, ਇੱਕ ਵਿਰੋਧੀ ਦੀ ਗੱਲ ਤੋਂ ਤੁਸੀਂ ਆਪਣੇ ਵਿਚਲੀ ਤਾਰਕਿਕ ਕਮਜ਼ੋਰੀ ਨੂੰ ਪਛਾਣ ਸਕਦੇ ਹੋ। ਸੁਣਨ ਰਾਹੀਂ ਤੁਸੀਂ ਮਨੁੱਖ ਬਣਦੇ ਹੋ। ਸੁਣਨਾ ਹੰਕਾਰ ਨੂੰ ਘਟਾਉਂਦਾ ਹੈ, ਸਹਿਣਸ਼ੀਲਤਾ ਨੂੰ ਵਧਾਉਂਦਾ ਹੈ, ਹਮਦਰਦੀ ਨੂੰ ਜਨਮ ਦਿੰਦਾ ਹੈ, ਸਾਨੂੰ ਸਮਝ ਦੀ ਗਹਿਰਾਈ ਤੱਕ ਲੈ ਜਾਂਦਾ ਹੈ।
ਰੂਲ ਦਸਵਾਂ, ਆਪਣੀ ਗੱਲ ਨੂੰ ਸਾਫ਼, ਸਟੀਕ ਅਤੇ ਸਚੇਤ ਰੱਖੋ। ਜਿਸ ਤਰ੍ਹਾਂ ਹਥਿਆਰ ਦੀ ਤਿੱਖੀ ਧਾਰ ਨੁਕਸਾਨ ਕਰ ਸਕਦੀ ਹੈ, ਉਸੇ ਤਰ੍ਹਾਂ ਗਲਤ ਜਾਂ ਧੁੰਦਲੀ ਬੋਲੀ ਵੀ ਮਨੁੱਖੀ ਜੀਵਨ ਨੂੰ ਤਬਾਹ ਕਰ ਸਕਦੀ ਹੈ। ਜੇ ਤੁਸੀਂ ਆਪਣੀ ਸਮੱਸਿਆ ਨੂੰ ਠੀਕ ਢੰਗ ਨਾਲ ਸਮਝ ਨਹੀਂ ਸਕਦੇ, ਤਾਂ ਤੁਸੀਂ ਉਸ ਨੂੰ ਹੱਲ ਵੀ ਨਹੀਂ ਕਰ ਸਕਦੇ। ਕਈ ਵਾਰ ਅਸੀਂ ਕਹਿ ਦਿੰਦੇ ਹਾਂ, ਮੈਂ ਠੀਕ ਨਹੀਂ, ਜੀਵਨ ਔਖਾ ਲੱਗ ਰਿਹਾ ਹੈ, ਸਭ ਕੁਝ ਬੁਰਾ ਹੋ ਰਿਹਾ ਹੈ, ਪਰ ਇਹ ਗੱਲਾਂ ਬਿਲਕੁਲ ਧੁੰਦਲੀਆਂ ਹੁੰਦੀਆਂ ਹਨ। ਨਾ ਸਾਡੀ ਹਾਲਤ ਨੂੰ ਸਮਝਾਉਂਦੀਆਂ ਹਨ, ਨਾ ਕਿਸੇ ਹੱਲ ਵੱਲ ਲੈ ਜਾਂਦੀਆਂ ਹਨ। ਜੇ ਤੁਸੀਂ ਕਹੋ, ਮੈਨੂੰ ਆਪਣੀ ਨੌਕਰੀ 'ਚ ਮਿਹਨਤ ਕਰਕੇ ਵੀ ਮਾਣ ਨਹੀਂ ਮਿਲਦਾ, ਮੇਰੇ ਪਰਿਵਾਰ ਵਿੱਚ ਗੱਲਬਾਤ ਦੀ ਕਮੀ ਹੈ, ਮੈਂ ਆਪਣੀ ਸਿਹਤ ਨੂੰ ਲੈ ਕੇ ਲਾਪਰਵਾਹ ਹੋ ਗਿਆ ਹਾਂ, ਤਾਂ ਇਹ ਸਟੀਕ ਗੱਲਾਂ ਤੁਹਾਨੂੰ ਅਸਲ ਸਮੱਸਿਆ ਦੀ ਪਛਾਣ ਅਤੇ ਹੱਲ ਦੀ ਦਿਸ਼ਾ ਦਿੰਦੀਆਂ ਹਨ, ਤੁਹਾਡੀ ਸੋਚ ਨੂੰ ਸੁਧਾਰਦੀਆਂ ਹਨ। ਸੱਚ ਬੋਲੋ, ਪਰ ਇੰਨਾ ਵੀ ਕਿ ਦੂਜਾ ਸਮਝ ਸਕੇ, ਤੇ ਸਟੀਕ ਬੋਲੋ ਤਾਂ ਜੋ ਤੁਹਾਡੀ ਗੱਲ ਦਾ ਅਸਰ ਪੈ ਸਕੇ। ਬੱਚੇ ਨੂੰ ਨਾ ਕਹੋ ਤੂੰ ਬੁਰਾ ਹੈ, ਕਹੋ ਤੂੰ ਇਹ ਕੰਮ ਠੀਕ ਨਹੀਂ ਕੀਤਾ। ਆਪਣੀ ਦਿਨਚਰਿਆ 'ਚ ਨਾ ਕਹੋ ਮੈਂ ਵਧੀਆ ਨਹੀਂ ਜੀ ਰਿਹਾ, ਕਹੋ ਮੈਂ ਆਪਣੇ ਟੀਚਿਆਂ ਲਈ ਰੋਜ਼ ਕੋਸ਼ਿਸ਼ ਨਹੀਂ ਕਰ ਰਿਹਾ। ਰੂਲ ਗਿਆਰ੍ਹਵਾਂ, ਬੱਚਿਆਂ ਨੂੰ ਸਕੇਟਿੰਗ ਬੋਰਡ ਚਲਾਉਂਦੇ ਸਮੇਂ ਤੰਗ ਨਾ ਕਰੋ। ਇਸ ਨਿਯਮ ਦੀ ਭਾਵਨਾ ਇਹ ਨਹੀਂ ਕਿ ਸਕੇਟਿੰਗ ਬੋਰਡ ਚਲਾਉਣਾ ਵਿਸ਼ੇਸ਼ ਗੱਲ ਹੈ, ਇਹ ਇੱਕ ਪ੍ਰਤੀਕ ਹੈ। ਇਹ ਨਿਯਮ ਕਹਿੰਦਾ ਹੈ ਕਿ ਜਦੋਂ ਬੱਚੇ ਜੋਖਮ ਲੈ ਰਹੇ ਹੋਣ, ਨਵੇਂ ਚੈਲੰਜ ਲੈ ਰਹੇ ਹੋਣ ਜਾਂ ਆਪਣੇ ਹੌਸਲੇ ਨੂੰ ਅਜ਼ਮਾ ਰਹੇ ਹੋਣ, ਤਾਂ ਉਹਨਾਂ ਨੂੰ ਵਧੇਰੇ ਸੁਰੱਖਿਆ ਦੇ ਕੇ ਰੋਕੋ ਨਾ। ਸਕੇਟਿੰਗ ਬੋਰਡ ਆਜ਼ਾਦੀ, ਗਿਰ ਕੇ ਸਿੱਖਣਾ। ਜਦੋਂ ਬੱਚਾ ਸਕੇਟਿੰਗ ਬੋਰਡ ਚਲਾਉਂਦਾ ਹੈ, ਇਹ ਉਹਨੂੰ ਆਜ਼ਾਦੀ ਦਿੰਦਾ ਹੈ ਤੇ ਗਿਰ ਕੇ ਸਿੱਖਣ ਦੀ ਹਿੰਮਤ ਦਿੰਦਾ ਹੈ। ਉਹ ਡਰਦਾ ਵੀ ਹੈ ਪਰ ਕੋਸ਼ਿਸ਼ ਕਰਦਾ ਹੈ। ਉਹ ਕਈ ਵਾਰ ਗਿਰਦਾ ਹੈ ਪਰ ਖੁਦ ਨੂੰ ਦੁਬਾਰੇ ਖੜ੍ਹਾ ਕਰ ਲੈਂਦਾ ਹੈ। ਅਸੀਂ ਬੱਚਿਆਂ ਨੂੰ ਵਧੇਰੇ ਸੁਰੱਖਿਆ ਦੇ ਰਹੇ ਹਾਂ। ਆਧੁਨਿਕ ਸਮਾਜ ਵਿੱਚ ਮਾਪੇ ਹਰ ਤਕਲੀਫ ਤੋਂ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਨ, ਹਰ ਨਾਕਾਮੀ ਤੋਂ ਉਹਨਾਂ ਨੂੰ ਦੂਰ ਰੱਖਦੇ ਹਨ। ਗਰਮੀ ਲੱਗੇਗੀ, ਚੋਟ ਲੱਗੇਗੀ, ਐਂ ਨਾ ਕਰ ਕਹਿ ਕੇ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਦਬਾਉਂਦੇ ਹਾਂ। ਇਸ ਨਾਲ ਬੱਚੇ ਹੌਸਲੇਮੰਦ ਨਹੀਂ ਹੁੰਦੇ, ਡਰੇ ਹੋਏ ਬਣ ਜਾਂਦੇ ਹਨ। ਸੁਰੱਖਿਆ ਚਾਹੀਦੀ ਹੈ ਪਰ ਹੱਦ ਤੱਕ ਹੋਣੀ ਚਾਹੀਦੀ ਹੈ। ਜਦੋਂ ਬੱਚਾ ਆਪਣੀ ਚੋਣ, ਆਪਣੀ ਕੋਸ਼ਿਸ਼, ਆਪਣੀ ਨਾਕਾਮੀ ਨਾਲ ਸਿੱਖਦਾ ਹੈ, ਉਹ ਅਸਲ ਜੀਵਨ ਲਈ ਤਿਆਰ ਹੁੰਦਾ ਹੈ। ਰੂਲ ਬਾਰ੍ਹਵਾਂ, ਜਦੋਂ ਰਾਹ ਵਿੱਚ ਬਿੱਲੀ ਮਿਲੇ ਤਾਂ ਪਿਆਰ ਨਾਲ ਉਸ ਨੂੰ ਸਹਿਲਾਓ। ਇਹ ਨਿਯਮ ਸਿੱਧਾ ਨਹੀਂ ਪਰ ਗਹਿਰਾ ਹੈ। ਇਸ ਦਾ ਅਰਥ ਹੈ ਦੁੱਖਾਂ ਭਰੇ ਜੀਵਨ ਵਿੱਚ ਵੀ ਕੁਝ ਪਲ ਐਸੇ ਹੁੰਦੇ ਹਨ ਜਿਨ੍ਹਾਂ ਨੂੰ ਪਕੜ ਲੈਣਾ ਚਾਹੀਦਾ ਹੈ। ਬਿੱਲੀ ਇੱਕ ਸਿੰਬਲ ਹੈ। ਜਦੋਂ ਤੁਸੀਂ ਰਾਹ 'ਤੇ ਜਾ ਰਹੇ ਹੋ ਅਤੇ ਇੱਕ ਬਿੱਲੀ ਆ ਜਾਏ, ਉਹ ਠੰਡੀ ਹਵਾ ਵਰਗਾ ਅਚਾਨਕ ਸੁਖਦਾਇਕ ਅਨੁਭਵ ਦੇਵੇਗੀ। ਉਹ ਜੀਵਨ ਦੀ ਛੋਟੀ ਚੁੱਪ ਅਤੇ ਨਿਰਦੋਸ਼ ਖੁਸ਼ੀ ਹੋ ਸਕਦੀ ਹੈ। ਦੁੱਖ ਦੇ ਵਿਚਕਾਰ ਖੁਸ਼ੀ ਲੱਭੋ। ਜੀਵਨ ਕਈ ਵਾਰੀ ਅਸਹਿਣਸ਼ੀਲ ਹੁੰਦਾ ਹੈ। ਬਿਮਾਰੀਆਂ, ਮੌਤ, ਤਕਲੀਫ, ਪਰਿਵਾਰਕ ਸੰਘਰਸ਼, ਭਵਿੱਖ ਦੀ ਚਿੰਤਾ। ਇਸ ਦੌਰਾਨ ਅਸੀਂ ਜ਼ਿੰਦਗੀ ਦੇ ਛੋਟੇ ਸੁੰਦਰ ਪਲ ਭੁੱਲ ਜਾਂਦੇ ਹਾਂ। ਸਵੇਰ ਦੀ ਰੌਸ਼ਨੀ, ਬੱਚੇ ਦੀ ਮੁਸਕਾਨ, ਇੱਕ ਬਿੱਲੀ ਜੋ ਰਾਹ 'ਤੇ ਆ ਕੇ ਤੁਹਾਡੇ ਕੋਲ ਰੁਕਦੀ ਹੈ।
ਹਮੇਸ਼ਾ ਉੱਤਮ ਸਮੇਂ ਦੀ ਉਡੀਕ ਨਾ ਕਰੋ। ਅਸੀਂ ਸੋਚਦੇ ਹਾਂ, ਜਦੋਂ ਸਭ ਠੀਕ ਹੋ ਜਾਵੇਗਾ ਉਦੋਂ ਮੈਂ ਆਰਾਮ ਕਰਾਂਗਾ, ਪਰ ਜੀਵਨ ਕਦੇ ਪੂਰੀ ਤਰ੍ਹਾਂ ਆਸਾਨ ਨਹੀਂ ਹੋਵੇਗਾ। ਤੁਸੀਂ ਦੁੱਖਾਂ ਵਿੱਚ ਹੀ ਸਿੱਖਣਾ, ਜੀਣਾ ਅਤੇ ਖੁਸ਼ ਹੋਣਾ ਹੈ। ਇਸ ਲਈ ਜਦੋਂ ਕੋਈ ਅਜਿਹਾ ਪਲ ਆਵੇ ਜੋ ਤੁਹਾਡੇ ਦਿਲ ਨੂੰ ਹੌਲਾ ਮਹਿਸੂਸ ਕਰਾਵੇ, ਉਹ ਪਲ ਛੱਡੋ ਨਾ, ਉਸ ਨੂੰ ਪੂਰੀ ਤਰ੍ਹਾਂ ਮਹਿਸੂਸ ਕਰੋ। ਬਿੱਲੀ ਨੂੰ ਸਹਿਲਾਓ, ਕਿਉਂਕਿ ਇਹ ਵੀ ਤੁਹਾਡੀ ਚੰਗੀ ਜ਼ਿੰਦਗੀ ਦਾ ਹਿੱਸਾ ਹੈ। ਸਹਿਣਸ਼ੀਲਤਾ, ਸਬਰ ਅਤੇ ਮਾਨਵਤਾ, ਇਹ ਨਿਯਮ ਸਾਨੂੰ ਸਬਰ ਸਿਖਾਉਂਦੇ ਹਨ। ਇਹ ਨਿਯਮ ਸਿਖਾਉਂਦੇ ਹਨ ਕਿ ਜੀਵਨ ਵਿੱਚ ਹਮੇਸ਼ਾ ਸਭ ਕੁਝ ਆਪਣੇ ਕੰਟਰੋਲ ਵਿੱਚ ਨਹੀਂ ਕੀਤਾ ਜਾ ਸਕਦਾ।